ਰਾਮ ਪ੍ਰਕਾਸ਼ ਜੀ।
ਲਿਆਓ ਜੀ, ਲਿਆਓ। ਥੋੜ੍ਹਾ ਥੋੜ੍ਹਾ ਯੂਨਾਈਟ ਹੋ ਕੇ ਆਪਸ ਵਿੱਚ ਗਰੁੱਪ ਬਣਾਉਣਾ ਸ਼ੁਰੂ ਕਰ ਦਿੱਤਾ, ਫਿਰ ਲੜਨਾ ਸ਼ੁਰੂ ਕਰ ਦਿੱਤਾ, ਪਰ ਸਾਨੂੰ ਹਰਾ ਨਹੀਂ ਸਕੇ। ਹਰਾਇਆ ਸਾਨੂੰ ਬੇਈਮਾਨੀ ਨਾਲ, ਸਾਨੂੰ ਬੇਈਮਾਨੀ ਨਾਲ ਹਰਾਇਆ। ਇੱਕ ਦੀ ਸਾਡੀ ਅਗਵਾਈ ਕਰ ਰਿਹਾ ਸੀ, ਸੂਰਿਆਵੰਸ਼ ਦੀ ਅਗਵਾਈ ਕਰ ਰਿਹਾ ਸੀ ਵਿਸ਼ਵਾਮਿੱਤਰ ਜੀ, ਦੂਜੇ ਗਰੁੱਪ ਦੀ ਅਗਵਾਈ ਕਰ ਰਿਹਾ ਸੀ ਰਿਸ਼ੀ ਵਸ਼ਿਸ਼ਟ ਜੀ। ਅੰਤਕਾਲ ਨੂੰ ਦੋਨੋਂ ਲੜਦੇ ਰਹੇ, ਲੜਦੇ ਰਹੇ। ਜਦੋਂ ਅਸੀਂ ਹਾਰ ਗਏ ਤਾਂ ਇਹਨਾਂ ਦੇ ਲਿਖਾਰੀਆਂ ਨੇ ਉਹਨੂੰ ਦੇਵਤਿਆਂ ਦਾ ਅਤੇ ਅਸੁਰਾਂ ਦਾ ਯੁੱਧ ਸ਼ੋਅ ਕਰਤਾ। ਲੜਾਈ ਆਪਸ ਵਿੱਚ ਸਾਡੀ ਰਾਜਿਆਂ ਦੀ ਔਰ ਇਹਨਾਂ ਦੀ ਸੀਗੀ। ਅਸੀਂ ਡਾਕਟਰ ਅੰਬੇਦਕਰ ਜੀ ਦੇ ਅਨੁਸਾਰ ਅਸੀਂ ਇਹਨਾਂ ਤੇ ਇੱਕ ਰਾਜੇ ਹੁੰਦੇ ਹੋਏ, ਜਿਵੇਂ ਇੱਕ ਰਾਜਾ ਜ਼ੁਲਮ ਕਰਦਾ ਆਪਣੇ ਰਾਜ ਨੂੰ ਕਾਇਮ ਕਰਨ ਲਈ, ਮੇਨਟੇਨ ਰੱਖਣ ਲਈ ਉਹ ਕੀਤੇ, ਜਿਵੇਂ ਸਾਹਿਬ ਨੇ ਸੁਣਿਆ ਉਹ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ, ਸਾਬਕਾ ਕਾਰਜਕਾਰੀ ਅਫਸਰ ਪਬਲਿਕ ਈਓ, ਨਗਰ ਕੌਂਸਲ ਸੰਗਰੂਰ ਜੀ।
ਸੁਰਜੀਤ ਸਿੰਘ ਜੀ, ਜੋ ਅੱਜ ਸਮਾਗਮ ਕਰਵਾਏ ਗਏ ਨੇ ਤੁਹਾਡੀ ਦੇਖ ਰੇਖ ਦੇ ਅੰਦਰ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ, ਇਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਬਾਬਾ ਸਾਹਿਬ ਸਾਡੇ ਸਮਾਜ ਦੇ ਕਰਤਾ ਧਰਤਾ ਨੇ, ਰੱਬ ਨੇ, ਭਗਵਾਨ ਨੇ, ਤੇ ਇਹਨਾਂ ਨੇ ਸਾਡੀ ਕੌਮ ਨੂੰ ਤੇ ਔਰਤਾਂ ਨੂੰ ਜੰਜੀਰਾਂ, ਗੁਲਾਮੀ ਦੀਆਂ ਜੰਜੀਰਾਂ ਚੋਂ ਬਾਹਰ ਕੱਢਿਆ ਅਤੇ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਦੇ ਹੱਕ ਦੇ ਕੇ ਅੱਗੇ ਵਧਣ ਦਾ ਮੌਕਾ ਦਿੱਤਾ ਬਾਬਾ ਸਾਹਿਬ ਨੇ। ਅਸੀਂ ਉਹਨਾਂ ਦੇ ਸ਼ੁਕਰਾਨੇ ਵਜੋਂ ਜੋ ਸਾਡੇ ਤੇ ਉਹਨਾਂ ਨੇ ਅਹਿਸਾਨ ਕੀਤੇ ਨੇ, ਉਹ ਸ਼ੁਕਰਾਨੇ ਵਜੋਂ ਅਸੀਂ 1996 ਤੋਂ ਇਹ ਬਾਬਾ ਜੀ ਦਾ ਇਸ ਦਿਨ 14 ਅਪ੍ਰੈਲ ਨੂੰ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਤੇ ਜੋ ਕਿ ਸਾਰੇ ਸੰਗਰੂਰ ਵੱਲੋਂ ਜੋ ਸਾਡੇ ਸਮਾਜ ਦੇ EMPLOYEES ਨੇ, ਉਹ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲੈਂਦੇ ਨੇ, ਆਰਥਿਕ ਤੌਰ 'ਤੇ ਮਦਦ ਕਰਦੇ ਨੇ, ਸਮਾਜਿਕ ਤੌਰ 'ਤੇ ਵੀ ਕੋਆਰਡੀਨੇਸ਼ਨ ਕਰਦੇ ਨੇ। ਅਤੇ ਮੈਂ ਤਾਂ ਇਹ ਕਹੂੰਗਾ ਵੀ ਜੋ ਬਾਬਾ ਸਾਹਿਬ ਨੇ ਸਾਨੂੰ ਰਾਹ ਵਿਖਾਇਆ, ਇਸ ਰਾਹ 'ਤੇ ਸਾਨੂੰ ਚੱਲ ਕੇ ਸਾਡੇ ਸਮਾਜ ਦੇ ਜਿਹੜੇ ਹਾਲੇ ਵੀ ਦਬਲੇ ਕੁਚਲੇ ਲੋਕ ਨੇ, ਉਹਨਾਂ ਨੂੰ ਉੱਚੇ ਚੁੱਕਣ 'ਚ ਮਦਦ ਕਰਨੀ ਚਾਹੀਦੀ ਹੈ।
ਜੀ, ਪਿਛਲੇ ਦਿਨੀਂ ਪੰਨੂ ਵੱਲੋਂ ਕੁਝ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਸੰਬੰਧ ਦੇ ਵਿੱਚ, ਉਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਪੰਨੂ ਨੂੰ?
ਮੈਂ ਇਸ ਸੰਬੰਧ ਦੇ ਵਿੱਚ ਪੰਨੂ ਦੀਆਂ ਜਿਹੜੀਆਂ ਗਿੱਦੜ ਧਮਕੀਆਂ ਤੋਂ ਅੱਜ ਦਾ ਸ਼ਡਿਊਲ ਕਾਸਟ ਡਰਨ ਵਾਲਾ ਨਹੀਂ ਹੈ।
ਜੀ।
ਅਸੀਂ ਸਾਡੇ ਭਾਈਚਾਰਕ ਤਾਲਮੇਲ।